ਸਤਿ ਸ਼੍ਰੀ ਅਕਾਲ ਦੋਸਤੋ, ਆਪ ਸਭ ਦਾ ਸਵਾਗਤ ਹੈ Punjabi Class ਚੈਨਲ ਦੇ ਵਿੱਚ। ਸੋ ਦੋਸਤੋ, ਛੁੱਟੀਆਂ ਖਤਮ ਹੋ ਗਈਆਂ ਹਨ, ਅੱਜ ਆਖਰੀ ਦਿਨ ਹੈ। ਕੱਲ ਤੋਂ ਸਕੂਲ ਸ਼ੁਰੂ ਹੋਣਗੇ ਜਾਂ ਨਹੀਂ ਹੋਣਗੇ, ਅਜੇ ਵੀ ਬੱਚਿਆਂ ਦੇ ਵਿੱਚ ਕਾਫੀ ਜ਼ਿਆਦਾ ਸਸਪੈਂਸ ਬਣਿਆ ਹੋਇਆ ਹੈ। ਲਗਾਤਾਰ ਕਮੈਂਟ ਆ ਰਹੇ ਹਨ ਕਿ ਸਰ, ਸਾਨੂੰ ਉਮੀਦ ਹੈ ਕਿ ਛੁੱਟੀਆਂ ਹੋ ਜਾਣਗੀਆਂ, ਜਾਂ ਬਹੁਤ ਸਾਰੇ ਕਹਿਣਗੇ, ਕਮੈਂਟ ਆ ਰਹੇ, ਸਰ, ਗਰਮੀ ਬਹੁਤ ਜ਼ਿਆਦਾ ਹੈ, ਬੱਚੇ ਬਿਮਾਰ ਹੋ ਸਕਦੇ ਹਨ। ਇਸ ਤਰ੍ਹਾਂ ਦੇ ਵੀ ਸਾਨੂੰ ਕਮੈਂਟ ਬਹੁਤ ਸਾਰੇ ਆਏ ਸਨ ਕਿ ਸਰ, ਪੱਕਾ ਛੁੱਟੀਆਂ ਹੋ ਜਾਣਗੀਆਂ। ਸੋ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦੇ ਹਾਂ ਵੀ ਹੁਣੇ-ਹੁਣੇ ਇੱਕ ਨਿਊਜ਼ ਆਈ ਹੈ ਛੁੱਟੀਆਂ ਨੂੰ ਲੈ ਕੇ, ਤੁਹਾਨੂੰ ਆਓ ਪੜ੍ਹ ਕੇ ਸੁਣਾਉਂਦੇ ਹਾਂ। ਸੋ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਤੇ ਸਾਫ਼ ਲਿਖਿਆ ਹੋਇਆ ਹੈ, ਪੰਜਾਬ ਸਕੂਲ ਹੌਲੀਡੇ ਨਿਊਜ਼, ਪੰਜਾਬ ਦੇ ਸਕੂਲਾਂ 'ਚ ਨਹੀਂ ਵਧਣਗੀਆਂ ਗਰਮੀ ਦੀਆਂ ਛੁੱਟੀਆਂ, 1 ਜੁਲਾਈ ਤੋਂ ਮੁੜ ਖੁੱਲਣਗੇ ਸਕੂਲ। ਦੇਖੋ ਜੀ, ਇਹ ਅਖਬਾਰ ਦੀ ਕਟਿੰਗ ਹੈ, ਠੀਕ ਹੈ ਜੀ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਵੀ ਛੁੱਟੀਆਂ ਜਿਹੜੀਆਂ ਹਨ ਨਹੀਂ ਵਧਣਗੀਆਂ। ਮੈਂ ਉਹ ਇਹ ਖਾਸ ਕਰ ਵੀਡੀਓ ਇਸ ਲਈ ਬਣਾ ਰਿਹਾ ਉਹਨਾਂ ਬੱਚਿਆਂ ਲਈ, ਬਹੁਤੇ ਸਾਰੇ ਤੁਸੀਂ ਕਹਿ ਰਹੇ ਹੋ ਵੀ ਬਾਰ-ਬਾਰ ਸਰ ਇੱਕ ਵੀਡੀਓ ਬਣਾ ਰਹੇ ਹਨ। ਬਹੁਤ ਸਾਰੇ ਬੱਚਿਆਂ ਨੇ ਅਜੇ ਤੱਕ ਆਪਣਾ ਹੋਮਵਰਕ ਜਿਹੜਾ ਹੈ ਉਹ ਕੰਪਲੀਟ ਨਹੀਂ ਕੀਤਾ ਹੈ। ਉਹ ਅਜੇ ਵੀ ਇਸੇ ਉਮੀਦ 'ਚ ਬੈਠੇ ਹਨ ਕਿ ਛੁੱਟੀਆਂ ਵੱਧ ਜਾਣਗੀਆਂ, ਕਿਉਂਕਿ ਬਹੁਤ ਸਾਰੇ ਇੱਕ ਦੋ ਹੋਰ ਵੀ ਯੂਟਿਊਬਰ ਨੇ ਮੈਂ ਦੇਖ ਰਿਹਾ ਜਿਨ੍ਹਾਂ ਦੀ ਵੀਡੀਓ ਆਉਂਦੀ ਹੈ ਤਾਂ ਉਹਦੇ ਵਿੱਚ ਕਹਿ ਦਿੰਦੇ ਨੇ ਵੀ ਹੋ ਸਕਦਾ ਛੁੱਟੀਆਂ ਹੋ ਜਾਣ। ਸੋ ਬੱਚਿਓ, ਤੁਹਾਨੂੰ ਝੂਠੇ ਦਿਲਾਸੇ ਨਹੀਂ ਦੇਣੇ ਹਨ, ਛੁੱਟੀਆਂ ਨਹੀਂ ਹੋਣੀਆਂ ਹਨ, ਠੀਕ ਹੈ। ਬਾਰਿਸ਼ ਹੋ ਗਈ, ਅੱਜ ਵੀ ਚੰਗਾ ਮੀਂਹ ਪਿਆ ਹੈ, ਆਉਂਦੇ ਦਿਨਾਂ ਦੇ ਵਿੱਚ ਵੀ ਹੁਣ ਬਾਰਿਸ਼ ਜਿਹੜੀ ਹੈ ਹੁੰਦੀ ਰਹੇਗੀ। ਆ ਤੁਹਾਨੂੰ ਇਹਦੇ ਖਬਰ ਦੇ ਵਿੱਚ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਦੇਖੋ, ਪੰਜਾਬ 'ਚ ਹੀਟ ਵੇਵ ਤੋਂ ਬਾਅਦ ਹੁਣ ਮਾਨਸੂਨ ਨੇ ਵੀ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਮੁਤਾਬਕ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਇਸ ਸਭ ਦੇ ਵਿਚਕਾਰ 1 ਜੁਲਾਈ ਤੋਂ ਬੱਚਿਆਂ ਦੇ ਸਕੂਲ ਵੀ ਖੁੱਲਣ ਜਾ ਰਹੇ ਹਨ। ਸੋ ਦੇਖੋ, ਜਿਹੜੇ ਗਰਮੀ ਦਾ ਵੀ ਕਹਿ ਰਹੇ ਸੀਗੇ ਵੀ ਸਰ ਗਰਮੀ ਕਰਕੇ ਛੁੱਟੀਆਂ ਵੱਧ ਜਾਣਗੀਆਂ, ਸੋ ਇੱਥੇ ਸਾਫ਼ ਤੌਰ ਤੇ ਦੱਸਦਾ ਹੈ ਵੀ ਮੀਂਹ, ਭਾਰੀ ਮੀਂਹ ਪਏਗਾ। ਸੋ ਇਹ ਕੁਦਰਤੀ ਹੈ, ਜੋ ਮੀਂਹ ਪਏਗਾ ਤਾਂ ਤਾਪਮਾਨ ਵੀ ਗਿਰਾਵਟ ਆਏਗੀ ਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਵੀ ਪੜ੍ਹਨ 'ਚ ਕੋਈ ਦਿੱਕਤ ਨਹੀਂ ਆਵੇਗੀ। ਸੋ ਇਹ ਜਿਹੜੀ ਹਨ ਵੀ ਜਿਹੜੇ ਅਜੇ ਵੀ ਸਮਾਂ ਹੈ, ਮੈਂ ਇਸ ਲਈ ਵੀਡੀਓ ਪਾ ਰਿਹਾ ਵੀ ਜਿਹੜੇ ਹੋਮਵਰਕ ਰਹਿੰਦਾ ਹੈ ਉਹ ਤੁਸੀਂ ਨਿਬੇੜ ਲਓ ਆਪਣਾ। ਮੁੜ ਕੇ ਸਕੂਲ 'ਚ ਜਾ ਕੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਟੀਚਰ ਤੰਗੀ ਹੋਏਗੀ ਤੁਹਾਨੂੰ, ਠੀਕ ਹੈ ਜੀ। ਸੋ ਬਾਰ-ਬਾਰ ਜਿਹੜੇ ਕਮੈਂਟ ਕਰਕੇ ਇਹ ਝੂਠੀ ਉਮੀਦ ਲਾ ਕੇ ਬੈਠੇ ਹਨ ਕਿ ਅਜੇ ਵੀ ਨੋਟੀਫਿਕੇਸ਼ਨ ਆਈ, ਇੱਕ ਨੇ ਤਾਂ ਕਮੈਂਟ ਵੀ ਲਿਖਿਆ, ਸਰ ਦੇਖੋ ਨੋਟੀਫਿਕੇਸ਼ਨ ਆਂਦਾ 30 ਤਰੀਕ ਨੂੰ ਆਉਂਦਾ ਹੈ ਹਮੇਸ਼ਾ ਹੀ। ਸੋ ਉਹ ਵਿਚਾਰੇ ਲਈ ਵੀ ਅਸੀਂ ਦੱਸ ਦਿੰਦੇ ਹਾਂ ਵੀ ਨੋਟੀਫਿਕੇਸ਼ਨ ਨਹੀਂ ਆਉਣਾ ਹੈ, ਸਕੂਲ ਖੁੱਲਣਗੇ ਕੱਲ, ਤੁਸੀਂ ਆਪਣੀ ਤਿਆਰੀ ਕਰ ਲਓ ਸਵੇਰੇ 8 ਵਜੇ ਸਕੂਲ ਜਾਣ ਦੀ, ਠੀਕ ਹੈ ਜੀ। ਸੋ ਇਹ ਕੱਲ ਤੋਂ ਸਕੂਲ ਲੱਗ ਰਹੇ ਹਨ। ਸੋ ਇਸ ਲਈ ਮੈਂ ਵੀਡੀਓ ਬਣਾਉਂਦਾ ਕਿ ਬਹੁਤ ਸਾਰੇ ਬੱਚੇ ਹਨ ਵਿਚਾਰੇ ਇੱਧਰ ਉੱਧਰ ਵੀਡੀਓ ਦੇਖ ਲੈਂਦੇ ਹਨ, ਖਬਰ ਸੁਣ ਲੈਂਦੇ ਹਨ, ਫਿਰ ਜੇ ਉਹਨਾਂ ਨੇ ਕੰਮ ਵੀ ਕਰਨਾ ਹੁੰਦਾ, ਇਹ ਕੰਮ ਨਹੀਂ ਕਰਦੇ ਹੋਏ, ਉਹ ਕਹਿੰਦੇ ਵੀ ਚਲੋ ਛੁੱਟੀ ਮਿਲ ਹੀ ਜਾਣੀ ਆ। ਸੋ ਇਹ ਉਹਨਾਂ ਲਈ ਸੀਗਾ ਵੀ ਇਹ ਛੁੱਟੀ ਨਹੀਂ ਹੈ, ਨਹੀਂ ਹੋਣੀਆਂ ਛੁੱਟੀਆਂ। 1 ਜੁਲਾਈ ਤੋਂ ਕੱਲ ਤੋਂ ਸਕੂਲ ਲੱਗ ਰਹੇ ਹਨ ਤੇ ਤੁਸੀਂ ਆਪਣੀਆਂ ਤਿਆਰੀਆਂ ਪੂਰੀਆਂ ਕਰ ਲਓ, ਜੇ ਕੋਈ ਕੰਮ ਰਹਿੰਦਾ ਹੈ ਉਹਨੂੰ ਨਿਬੇੜ ਲਓ ਫਟਾਫਟ ਆਪਣਾ, ਠੀਕ ਹੈ ਜੀ। ਸੋ ਬੱਚਿਓ, ਇਸੇ ਲਈ ਮੈਂ ਵੀਡੀਓ ਪਾਈ ਸੀਗੀ ਤੇ ਜੇਕਰ ਕੋਈ ਹੋਰ ਵੀ ਜਾਣਕਾਰੀ ਚਾਹੀਦੀ ਹੈ, ਹਮੇਸ਼ਾ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ। ਗਾਹਾਂ ਪੇਪਰਾਂ ਤੋਂ ਪਹਿਲਾਂ ਵੀ ਅਸੀਂ ਵੀਡੀਓ ਲਗਾਤਾਰ ਪਾਉਂਦੇ ਰਵਾਂਗੇ, ਠੀਕ ਹੈ ਜੀ। ਸੋ ਚੈਨਲ ਨਾਲ ਜਰੂਰ ਬਣੇ ਰਹੋ। ਸੋ ਮਿਲਦੇ ਹਾਂ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ, ਤਦ ਤੱਕ ਲਈ ਧੰਨਵਾਦ।